ਯੂਥ ਸਪੋਰਟਸ ਕਲੱਬ ਚਮਿਆਰਾ ਵੱਲੋਂ ਕਰਵਾਇਆ ਜਾ ਰਿਹਾ 2 ਦਿਨਾਂ ਪਹਿਲਾਂ ਚਮਿਆਰਾ ਕਬੱਡੀ ਕੱਪ ਸ਼ਾਨੋ ਸ਼ੌਕਤ ਦੇ ਨਾਲ ਸ਼ੁਰੂ ਹੋ ਗਿਆ ਹੈ। ਖੇਡ ਮੇਲੇ ਦਾ ਉਦਘਾਟਨ ਪ੍ਰਬੰਧਕਾਂ ਵੱਲੋਂ ਅਤੇ ਪ੍ਰਵਾਸੀ ਵੀਰਾਂ ਵੱਲੋਂ ਕੀਤਾ ਗਿਆ। ਕਬੱਡੀ ਕੱਪ ਦੇ ਪਹਿਲੇ ਦਿਨ ਕਬੱਡੀ 50 ਕਿਲੋ ਭਾਰ ਅਤੇ ਪਿੰਡ ਪੱਧਰ ਓਪਨ ਦੇ ਮੁਕਾਬਲੇ ਖੇਡੇ ਜਾ ਰਹੇ ਨੇ। ਕਬੱਡੀ ਕੱਪ ਦੌਰਾਨ ਮੇਜਰ ਲੀਗ ਕਬੱਡੀ ਫੈਡਰੇਸ਼ਨ ਦੀਆਂ ਚੋਟੀ ਦੀਆਂ ਅੱਠ ਟੀਮਾਂ ਦੇ ਮੁਕਾਬਲੇ ਖੇਡੇ ਜਾਣਗੇ। ਕਬੱਡੀ ਕੱਪ ਦੀ ਜੇਤੂ ਟੀਮ ਨੂੰ ਪਹਿਲਾ ਇਨਾਮ 2.5 ਲੱਖ ਰੁਪਏ ਅਤੇ ਉਪ ਜੇਤੂ ਟੀਮ ਨੂੰ ਦੂਜਾ ਇਨਾਮ ਦੇ ਲੱਖ ਰੁਪਏ ਦਿੱਤੇ ਜਾਵੇਗਾ। ਪਹਿਲਾ ਇਨਾਮ ਨਛੱਤਰ ਸਿੰਘ, ਹਰਦੀਪ ਸਿੰਘ USA, Gurmeet Singh ਮੀਤਾ ਸਰਪੰਚ ਵੱਲੋਂ ਦਿੱਤਾ ਜਾਵੇਗਾ, ਜਦਕਿ ਕਬੱਡੀ ਕੱਪ ਦੇ ਬੈਸਟ ਰੈਡਰ ਅਤੇ ਜਾਫੀ ਨੂੰ 1-1 ਲੱਖ ਰੁਪਏ ਦਾ ਇਨਾਮ ਦਿੱਤਾ ਜਾਵੇਗਾ।
ਕਹਿਣਾ ਕੀ ਚਾਹੁੰਦਾ, ਆਪਾਂ ਤਾਂ ਨਿੱਕੀ ਪਨੀਰੀ ਵਾਸਤੇ ਤਿਆਰ ਕੀਤੀ ਹੈ। ਜਿਹੜੇ ਨਿੱਕੇ ਨਿੱਕੇ ਖਿਡਾਰੀ ਬੱਚੇ ਪਿੰਡਾਂ ਵਾਲੇ, ਜਿੱਦਾਂ ਪਹਿਲਾਂ ਮੈਚ ਹੁੰਦੇ ਸੀ, ਉਹਨਾਂ ਤੇ ਜ਼ਿਆਦਾ ਟੀਚਾ ਬਾਹਰ ਵਾਲਿਆਂ ਦਾ ਵੀ ਆਪਣਾ ਵੀ ਆ ਤੇ ਨਿੱਕੇ ਜਿਹੜੇ ਨਿੱਕਿਆਂ ਯੰਗ ਨੂੰ ਉਠਾਲੀਏ। ਜਿਹੜੇ ਵੱਡੇ ਆ ਉਹ ਉਹੀ ਹੁੰਦੇ ਆ, ਹਰੇਕ ਥਾਂ ਉਹੀ ਵੱਡੇ ਖੇਡੀ ਜਾਂਦੇ ਆ। ਜਿਹੜੇ ਛੋਟਿਆਂ ਨੂੰ ਉਤਸ਼ਾਹ ਕਰਾਂਗੇ ਅਸੀਂ, ਨਿੱਕੀਆਂ ਟੀਮਾਂ ਦੇ ਵੀ ਪ੍ਰਾਈਜ਼ ਵੱਡੀਆਂ ਟੀਮਾਂ ਜਿੰਨੇ ਰੱਖਾਂਗੇ। ਆਹ ਟੂਰਨਾਮੈਂਟ ਅਸੀਂ ਨਵੰਬਰ ਵਿੱਚ ਕਰਾ ਰਹੇ ਪਿੰਡ ਪੱਧਰ ਦਾ। ਪਿੰਡ ਪੱਧਰ ਦੇ ਮੈਚ ਹੋਣਗੇ 35 ਕਿਲੋ, 50 ਕਿਲੋ, 62 ਕਿਲੋ ਓਪਨ, ਜਿੱਦਾਂ ਇੱਦਾਂ ਜਿੰਨੀਆਂ ਟੀਮਾਂ।
ਕੀ ਮੈਸੇਜ ਹੈਗਾ ਤੁਹਾਡਾ?
ਮੈਂ ਤਾਂ ਮੈਸੇਜ ਇਹੀ ਆ ਕਿ ਆਪਣੀ ਮਿਹਨਤ ਕਰਨ ਨਿਆਣੇ ਜਿਹੜੇ ਆ, ਇੱਧਰ ਨੂੰ ਖੇਡਣ ਵੱਲ ਨੂੰ ਤੋਰੇ ਜਾਵੇ।
ਉਹਨਾਂ ਦੱਸਿਆ ਕਿ ਕਬੱਡੀ ਫੈਡਰੇਸ਼ਨ ਦੇ ਮੁਕਾਬਲੇ 3 ਫਰਵਰੀ ਦਿਨ ਸੋਮਵਾਰ ਨੂੰ ਖੇਡੇ ਜਾਣਗੇ। ਕਬੱਡੀ ਓਪਨ ਦੀ ਜੇਤੂ ਟੀਮ ਨੂੰ ਪਹਿਲਾ ਇਨਾਮ 41,000 ਅਤੇ ਉਪ ਜੇਤੂ ਟੀਮ ਨੂੰ ਦੂਜਾ ਇਨਾਮ 31,000 ਦਿੱਤਾ ਜਾਵੇਗਾ, ਜਦਕਿ ਕਬੱਡੀ 50 ਕਿਲੋ ਭਾਰ ਵਰਗ ਦੀ ਜੇਤੂ ਟੀਮ ਨੂੰ ਪਹਿਲਾ ਇਨਾਮ 24,000 ਰੁਪਏ, ਦੂਜਾ ਇਨਾਮ 16,000 ਰੁਪਏ ਅਤੇ ਤੀਜਾ ਇਨਾਮ 10,000 ਰੁਪਏ ਦਿੱਤਾ ਜਾਵੇਗਾ। ਇਸ ਮੌਕੇ ਉੱਤੇ ਦਰਸ਼ਕਾਂ ਵਾਸਤੇ ਵੀ ਲੱਕੀ ਡਰਾਅ ਕੱਢੇ ਜਾਣਗੇ।
ਤੇ ਸਭ ਤੋਂ ਪਹਿਲਾਂ ਤਾਂ 35 ਕਿਲੋ ਦੇ ਮੈਚ ਹੋਏ ਆ, ਜਿਹੜੇ ਸ਼ੋਅ ਮੈਚ ਕਰਾਏ ਆਪਾਂ ਬੱਚਿਆਂ ਦੇ, ਤੇ ਹੁਣ 50 ਕਿਲੋ ਦੇ ਆਪਣੇ ਚੱਲ ਪਏ ਆ ਮੈਚ, ਤੇ ਉਹਨਾਂ ਦੀਆਂ ਟਾਈਆਂ ਪਾ ਕੇ ਪਹਿਲਾ ਰਾਊਂਡ ਚੱਲਦਾ ਆ। ਵੀ ਆਪਾਂ 1 ਵਜੇ ਤੱਕ ਆਪਾਂ ਓਪਨ ਦਾ ਵੀ ਪਹਿਲਾ ਰਾਊਂਡ ਚਲਾ ਦੇਣਾ ਆ। ਵੀ ਅੱਜ ਆਪਾਂ ਇਹ ਫਾਈਨਲ ਕਰਾਉਣਾ ਆ। ਵੀ ਆਪਣੇ ਤੋਂ ਕੱਲ੍ਹ ਨੂੰ ਮੇਜਰ ਲੀਗ ਦੇ ਕੱਪ ਆ, ਜਿਹੜਾ ਪਹਿਲਾ ਇਨਾਮ 2.5 ਲੱਖ, 2 ਲੱਖ ਆ ਤੇ ਬੈਸਟ ਨੂੰ ਲੱਖ ਲੱਖ ਆ। ਤੇ ਆਪਣਾ ਕੱਲ੍ਹ ਨੂੰ ਲੱਕੀ ਡਰਾ ਵੀ ਕੱਢਣਾ ਆ। ਵੀ ਆਪਣੀ ਸਾਰੀ ਕਮੇਟੀ ਵੱਲੋਂ ਦੁਬਈ ਦਾ ਟੂਰ ਆ ਉਹ, ਤੇ ਕੈਸ਼ ਪ੍ਰਾਈਜ਼ ਵੀ ਹੋਊਗਾ ਦਰਸ਼ਕਾਂ ਲਈ।
ਕੱਲ੍ਹ ਕਿਹੜੇ ਸਟਾਰ ਖਿਡਾਰੀ?
ਕੱਲ੍ਹ ਨੂੰ ਸਾਰੇ ਮੋਸਟਲੀ ਜਿੰਨੇ ਵੀ ਪੰਜਾਬ ਦੇ ਟੌਪ ਦੇ ਸਾਰੇ ਖੇਲਣਗੇ। ਵੀ ਸ਼ੀਲੂ ਵੀ ਆ ਰਿਹਾ ਆ, ਆਪਣਾ ਬੰਟੀ ਵੀ ਆ, ਬੇ ਆਫ ਪਲੈਂਟੀ the team ਵੀ ਪੂਰੀ ਆ ਰਹੀ ਆ, ਸ਼ਾਹਕੋਟ ਦੀ ਵੀ ਆ ਰਹੀ ਆ, ਆਪਣੇ ਮਾਝਾ, ਗੁਰਦਾਸਪੁਰ ਮਾਝਾ, ਗੁਰਦਾਸਪੁਰ ਲਾਇਨ, NRI Nakodar, ਸਾਰੀਆਂ ਟੀਮਾਂ ਟੌਪ ਦੀਆਂ ਟੀਮਾਂ ਆ ਰਹੀਆਂ ਆ। ਹਾਂਜੀ, ਇਹ ਬਹੁਤ ਵਧੀਆ ਉਪਰਾਲਾ ਆ ਆਪਣੇ ਮੀਤਾ ਸਰਪੰਚ ਜੀ ਦਾ, ਵੀ ਇਹਨਾਂ ਦਾ ਬਹੁਤ ਵੱਡਾ ਯੋਗਦਾਨ ਆ। ਵੀ ਇਹਨਾਂ ਨੇ ਕਿਹਾ ਵੀ ਬੱਚਿਆਂ ਦੇ ਵੀ ਜ਼ਰੂਰੀ ਕਰਾਉਣੇ ਆ, ਵੀ 35 ਕਿਲੋ, 50 ਕਿਲੋ, ਵੀ ਜਿਹੜੀ ਨਵੀਂ ਪਨੀਰੀ ਉੱਠੂਗੀ ਅੱਗੇ ਜਾ ਕੇ ਫਿਰ ਇਹਨਾਂ ਦੇ ਵਿੱਚੋਂ ਸਟਾਰ ਬਣਨੇ ਆ। ਛੋਟੇ ਪਲੇਅਰਾਂ ਨੂੰ ਇਹੀ ਵਧੀਆ ਜੀ, ਹੁਣ ਤੋਂ ਇਹਨਾਂ ਨੂੰ ਵੀ ਸ਼ੌਂਕ ਪਊਗਾ, ਉਸ ਤੋਂ ਬਾਅਦ ਇਹ ਵੀ ਖੇਲਣਗੇ, ਇਹਨਾਂ ਦੇ ਸ਼ੌਂਕ ਨਾਲ ਅਗਲੇ ਤਕੜੇ ਹੋਣਗੇ ਤੇ ਇਹੀ ਮੁੜ ਕੇ ਕੱਲ੍ਹ ਨੂੰ ਕੱਪ ਖੇਲਣਗੇ।